ਆ ਜਾਓ ਵੀਰ ਜੀ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜਿਆਂ ਦਾ ਲੰਗਰ ਚੱਲ ਰਿਹਾ ਜੀ, ਛਕ ਕੇ ਜਾਓ ਜੀ। ਆ ਜਾਓ ਵੀਰ ਜੀ, ਆ ਜਾਓ, ਲਾ ਲਓ ਗੱਡੀ ਸਾਈਡ ਤੇ। ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ।
ਦੇ ਦੇ ਪਕੌੜੇ ਯਾਰ ਕੁੜੀ।
ਹੈਗੇ ਉੱਥੇ ਗੱਡੀ 'ਚ, ਚੱਲ ਦੇ ਚੜਾ।
ਦੇ ਆ ਵੰਡਿਆ।
ਆ ਜਾਓ ਵੀਰ ਜੀ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜਿਆਂ ਦਾ ਲੰਗਰ ਚੱਲ ਰਿਹਾ ਜੀ, ਛਕ ਕੇ ਜਾਓ ਜੀ।
ਨਿਆਣੇ ਪੀ ਲੈਣਗੇ।
ਆ ਜਾਓ ਵੀਰ ਜੀ, ਆ ਜਾਓ। ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ।
ਵੰਡਿਆ ਵਿੱਚ ਜਾ ਕੇ।
ਆ ਜਾਓ ਵੀਰ ਜੀ, ਲਾ ਲਓ ਗੱਡੀ ਸਾਈਡ ਤੇ। ਪਿੰਡ ਮੀਰਕਚਾਣੇ ਦਾ ਲੰਗਰ ਚੱਲ ਰਿਹਾ ਜੀ। ਆ ਜਾਓ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਨਾਲ ਬਿਸਕੁਟ। ਆਵੇ ਹੈਗੇ।
ਆਵੇ ਇੱਕ ਪੈਕਟ ਹੈਗਾ।
ਬਾਬਾ ਹੀ ਆ। ਆ ਜਾਓ ਵੀਰ ਜੀ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ।
ਮੈਂ ਤੈਨੂੰ ਚਾਹ ਦੇਣੀ ਪਾ।
ਆ ਜਾਓ ਵੀਰ ਜੀ, ਗੱਡੀ ਲਾ ਲਓ ਸਾਈਡ ਤੇ, ਤੇ ਗਰਮਾ ਗਰਮ ਚਾਹ ਤੇ ਗਰਮਾ ਗਰਮ ਪਕੌੜੇ ਛਕ ਕੇ ਜਾਓ ਜੀ। ਆ ਜਾਓ ਵੀਰ ਜੀ, ਆ ਜਾਓ।
ਹੁਣ ਡੋਲ ਲਈ ਨਾ, ਪੁੱਤਰ ਖਾਣੇ ਮੇਰੇ ਕੋਲ।
ਆ ਜਾਓ ਵੀਰ ਜੀ, ਛਕ ਲਓ ਗਰਮਾ ਗਰਮ ਪਕੌੜੇ, ਗਰਮਾ ਗਰਮ ਚਾਹ। ਆ ਜਾਓ ਵੀਰ ਜੀ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਚੱਲ ਰਹੇ ਆ, ਛਕ ਕੇ ਜਾਓ ਜੀ। ਆ ਜਾਓ ਵੀਰ ਜੀ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ। ਆ ਜਾਓ ਵੀਰ ਜੀ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਚੱਲ ਰਹੇ ਆ, ਛਕ ਕੇ ਜਾਓ ਜੀ। ਆ ਜਾਓ, ਆ ਜਾਓ ਵੀਰ ਜੀ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ।
ਕੀਰਤੀ ਕਰਦਾ ਹੈ। ਇਹਦੇ ਨਾਲ ਨਾ ਇੱਕ ਜ਼ਿਮੀਂਦਾਰ ਹਲ ਵਾਹੁੰਦਾ, ਹਲ ਵਾਹੁੰਦਾ ਹੈ। ਉਹ ਕਹਿੰਦੇ
ਆ ਜਾਓ ਵੀਰ ਜੀ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਛਕ ਕੇ ਜਾਓ ਜੀ। ਆ ਜਾਓ ਵੀਰ ਜੀ, ਆ ਜਾਓ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ।
ਉਹਦੇ ਘਰ ਵਾਲੀ ਆਈ, ਉਹਨੇ ਨਾ
ਆ ਜਾਓ, ਆ ਜਾਓ ਵੀਰ ਜੀ, ਗਰਮਾ ਗਰਮ ਛੋਲੇ ਪੂੜੀਆਂ ਦਾ ਲੰਗਰ ਚੱਲ ਰਿਹਾ ਵਾ, ਗਰਮਾ ਗਰਮ ਛਕ ਕੇ ਜਾਓ ਜੀ। ਆ ਜਾਓ, ਆ ਜਾਓ ਵੀਰ ਜੀ, ਛੋਲੇ ਪੂੜੀਆਂ ਦਾ ਲੰਗਰ ਚੱਲ ਰਿਹਾ ਪਿੰਡ ਮੀਰਕਚਾਣਾ। ਆ ਜਾਓ, ਆ ਜਾਓ, ਆ ਜਾਓ। ਗਰਮਾ ਗਰਮ ਛੋਲੇ ਪੂੜੀਆਂ ਦਾ ਲੰਗਰ ਚੱਲ ਰਿਹਾ, ਛਕ ਕੇ ਜਾਓ ਜੀ। ਗਰਮਾ ਗਰਮ ਪੂੜੀਆਂ, ਗਰਮਾ ਗਰਮ ਛੋਲੇ ਪੂੜੀਆਂ, ਛਕ ਕੇ ਜ਼ਰੂਰ ਜਾਓ ਜੀ। ਗਰਮਾ ਗਰਮ ਛੋਲੇ ਪੂੜੀਆਂ ਦਾ ਲੰਗਰ ਚੱਲ ਰਿਹਾ ਵਾ ਪਿੰਡ ਮੀਰਕਚਾਣਾ ਦਾ, ਛਕ ਕੇ ਜ਼ਰੂਰ ਜਾਓ ਜੀ। ਗਰਮਾ ਗਰਮ ਛੋਲੇ ਪੂੜੀਆਂ, ਆ ਜਾਓ, ਆ ਜਾਓ ਵੀਰ ਜੀ, ਆ ਜਾਓ, ਛਕ ਕੇ ਜਾਓ ਜੀ। ਗਰਮਾ ਗਰਮ ਪੂੜੀਆਂ।
ਆਜੋ ਆਜੋ ਵੀਰ ਜੀ, ਆਜੋ।